Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਜਨਮ ਦਿਨ ਤੇ ਮੋਮਬੱਤੀਆਂ ਬਾਲ ਕੇ ਫਿਰ ਬੁਝਾ ਕੇ ਲੋਕੀ ਮਾੜੇ ਦਿਨਾਂ ਦੀ ਨਿਸ਼ਾਨੀ ਤੈਅ ਕਰ ਰਹੇ ਨੇ। ਇਸ ਦਿਨ ਤੋਂ ਪੁੱਠੇ ਦਿਨ ਸ਼ੁਰੂ ਹੋ ਜਾਂਦੇ ਨੇ। ਜਨਮ ਦਿਨ ਮਗਰੋਂ ਹੋ ਰਹੀਆਂ ਘਟਨਾਵਾਂ ਜਿਹੜੀਆਂ ਨੇ, ਉਹਦੇ ਬਾਰੇ ਵੀ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਨਮ ਦਿਨ ਆਪਾਂ ਸਾਰੇ ਮਨਾਉਂਦੇ ਹਾਂ। ਆਪਣੀ ਕਮਿਊਨਿਟੀ ਦੇ ਵਿੱਚ ਜਨਮ ਦਿਨ ਮਨਾਉਣ ਦਾ ਟ੍ਰੈਂਡ ਚੱਲਿਆ ਹੋਇਆ ਹੈ। ਕਿਵੇਂ ਮਨਾਉਂਦੇ ਆ, ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕੇਕ ਕੱਟ ਕੇ, ਵੱਡਾ ਕੇਕ ਲਿਆ ਕੇ, ਜਿੰਨੇ ਸਾਲ ਪਿੱਛੇ ਲੰਘ ਗਏ, ਜਿੰਨੇ ਦਾ ਹੋ ਗਿਆ, ਮਤਲਬ ਜੇ ਹੁਣ ਮੰਨ ਲਓ 17 ਦਾ ਹੋ ਗਿਆ ਤਾਂ 17 ਹੀ ਮੋਮਬੱਤੀਆਂ ਬਾਲੀਆਂ ਗਈਆਂ ਤੇ ਮੋਮਬੱਤੀਆਂ ਬਾਲੀਆਂ ਗਈਆਂ ਤੇ ਬੜਾ ਵਧੀਆ ਪ੍ਰਬੰਧ ਕੀਤਾ ਗਿਆ, ਵੱਡਾ ਕੇਕ ਲਿਆਂਦਾ ਤੇ ਆਪਾਂ ਜਨਮ ਦਿਨ ਐਵੇਂ ਹੀ ਮਨਾਉਂਦੇ ਆ ਜੀ। ਸਾਰੀ ਸੰਗਤ ਬੈਠੀ ਹੈ, ਤੁਸੀਂ ਸਾਰੇ ਦੱਸੋ ਵੀ ਜਨਮ ਦਿਨ ਐਵੇਂ ਹੀ ਮਨਾਇਆ ਜਾਂਦਾ ਨਾ ਜੀ? ਕਦੇ ਕੋਈ ਵੇਖਿਆ ਕਿ ਗੁਰੂ ਘਰ ਆ ਕੇ ਜਿਹੜਾ ਹੈ ਕੋਈ ਅਰਦਾਸ ਕਰਾਵੇ, ਗੁਰੂ ਘਰ ਆ ਕੇ ਜਿਹੜਾ ਹੈ ਕੜਾਹ ਪ੍ਰਸ਼ਾਦ ਕਰਾਵੇ, ਜਿਹੜਾ ਕਹੇ ਵੀ ਗੁਰੂ ਪਾਤਸ਼ਾਹ ਕਿਰਪਾ ਕਰੀਂ, ਇਹ ਜਿੰਨੀ ਜ਼ਿੰਦਗੀ ਹੈ ਨਾ ਸਾਰੀ ਤੇਰੇ ਨਾਲ ਜੁੜ ਕੇ ਸੁਖਾਲੀ ਹੋ ਕੇ ਲੰਘ ਜਾਏ, ਪਾਤਸ਼ਾਹ ਕਿਰਪਾ ਰੱਖੀਂ ਵੀ ਤੇਰੇ ਤੋਂ ਦੂਰ ਨਾ ਹੋਵਾਂ। ਕਦੇ ਕੋਈ ਇਦਾਂ ਦਾ ਹੈ? ਚਲੋ ਜੇ ਕੋਈ ਹੈ ਵਿਰਲਾ ਤਾਂ ਵੱਡੇ ਭਾਗਾਂ ਵਾਲਾ ਹੈ, ਪਰ ਆਮ ਤੌਰ ਤੇ ਜਨਮ ਦਿਨ ਐਵੇਂ ਮਨਾਇਆ ਜਾਂਦਾ ਨਾ ਜੀ, ਕੇਕ ਲਿਆ ਕੇ। ਮੈਂ ਜੋ ਗੱਲ ਕਰਨੀ ਚਾਹੁੰਦਾ, ਮੈਂ ਤੁਹਾਡਾ ਧਿਆਨ ਇਕਾਗਰਤ ਕਰਨਾ ਚਾਹੁੰਦਾ ਵੀ ਥੋੜ੍ਹਾ ਜਿਹਾ ਸਮਝੋ। ਭਗਤ ਰਵਿਦਾਸ ਜੀ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ, ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਕਿ ਦਿਨ ਦਿਨ ਅਵਧ ਘਟਤ ਹੈ। ਭਗਤ ਜੀ ਕਹਿੰਦੇ ਨੇ ਕਿ ਜਿਹੜੀ ਮਾਂ ਹੈ ਉਹ ਆਪਣੇ ਪੁੱਤਰ ਨੂੰ ਵੇਖ ਕੇ, ਆਪਣੀ ਧੀ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਹੈ ਵੀ ਵੱਡਾ ਹੋ ਰਿਹਾ, ਦਿਨ ਦਿਨ, ਦਿਨ ਦਿਨ, ਦਿਨ ਪਰ ਦਿਨ ਫਰਕ ਪੈ ਰਿਹਾ, ਵੱਡੇ ਹੁੰਦੇ ਜਾ ਰਹੇ ਨੇ, ਧੀਆਂ ਪੁੱਤਰ ਵੱਡੇ ਹੋ ਰਹੇ ਨੇ, ਧੀਆਂ ਪੁੱਤਰ ਜਿਹੜੇ ਨੇ ਉਹ ਕਾਫੀ ਕਲੋਲਾਂ ਕਰਦੇ ਨੇ, ਖੇਡਦੇ ਨੇ। ਤੇ ਸਾਧ ਸੰਗਤ, ਪਰ ਕਹਿੰਦੇ ਮਾਂ ਜਿਹੜੀ ਹੈ ਇਹ ਗੱਲ ਭੁੱਲ ਜਾਂਦੀ ਹੈ ਕਿ ਜਿਵੇਂ ਜਿਵੇਂ ਇਹ ਵੱਡਾ ਹੋ ਰਿਹਾ, ਉਵੇਂ ਉਵੇਂ ਇਹਦੀ ਮੌਤ ਦਾ ਜਿਹੜਾ ਸਮਾਂ ਹੈ ਉਹ ਵੀ ਨੇੜੇ ਆ ਰਿਹਾ ਹੈ, ਇਹ ਮੌਤ ਦੇ ਵੱਲ ਵਧਦਾ ਜਾ ਰਿਹਾ ਹੈ। ਸਾਧ ਸੰਗਤ, ਪੇਖਤ ਹੀ ਜਮਰਾਉ ਹੱਸੈ, ਜਿਵੇਂ ਹੀ ਜਮਰਾਜ ਵੇਖਦਾ ਹੈ ਤੇ ਉਹ ਹੱਸਦਾ ਹੈ ਵੀ ਲੋਕ ਜਿਹੜੇ ਨੇ ਕੀ ਕਰਦੇ ਪਏ ਨੇ ਤੇ ਹਾਲਾਂਕਿ ਇਹ ਕਿਹੜੀ ਰੀਤ ਦੇ ਵਿੱਚ ਫਸੇ ਹੋਏ ਨੇ।
ਮੈਂ ਜਿਹੜੀਆਂ ਬੇਨਤੀਆਂ ਕਰ ਰਿਹਾ ਸੀ ਕਿ ਬੰਦਾ ਜਿੰਨੇ ਦਾ ਹੋਇਆ ਆਪਣਾ ਜਨਮ ਦਿਨ ਮਨਾਉਂਦਾ, ਜਿੰਨੇ ਸਾਲਾਂ ਦਾ ਹੋਇਆ ਓਨੀਆਂ ਮੋਮਬੱਤੀਆਂ ਬਾਲੀਆਂ ਗਈਆਂ। ਬਾਅਦ ਵਿੱਚ 1 ਮਿੰਟ ਦੇ ਵਿੱਚ ਫੂਕ ਮਾਰ ਕੇ ਸਾਰੀਆਂ ਮੋਮਬੱਤੀਆਂ ਬੁਝਾ ਦਿੱਤੀਆਂ ਗਈਆਂ, ਇੱਧਰੋਂ ਤਾੜੀਆਂ ਮਾਰੀਆਂ ਗਈਆਂ, ਵਾਹ ਜੀ ਵਾਹ, ਹੈਪੀ ਬਰਥਡੇ, ਉਹ ਜਿਹੜਾ ਗਾਇਆ ਜਾਂਦਾ ਤੁਸੀਂ ਵੇਖਦੇ ਹੋ ਨਾ ਜੀ ਉਹ Song ਜਿਹਾ, ਤੇ ਸਾਰੇ ਖੁਸ਼ ਹੁੰਦੇ ਨੇ, ਤਾੜੀਆਂ ਮਾਰਦੇ ਨੇ। ਪਰ ਇੱਕ ਗੱਲ ਸੰਕੇਤ ਜ਼ਰੂਰ ਸਮਝਿਓ, ਮੋਮਬੱਤੀਆਂ ਬਾਲੀਆਂ ਕਿਉਂ? ਬੁਝਾਉਣ ਵਾਸਤੇ। ਇਹ ਬੰਦਾ ਜਨਮਿਆ ਕਿਉਂ? ਮਰਨ ਵਾਸਤੇ। ਇਹ ਬੰਦੇ ਦਾ ਜਨਮ ਹੋਇਆ ਇਹ ਸੰਸਾਰ ਦੇ ਵਿੱਚੋਂ ਜਾਣ ਵਾਸਤੇ। ਜੇ ਜਨਮ ਹੀ ਨਾ ਹੁੰਦਾ ਤੇ ਫਿਰ ਜਾਣਾ ਕਿਹਨੇ ਸੀ? ਸੋਚ ਕੇ ਵੇਖੋ ਪਿਆਰਿਓ, ਜੇ ਜਨਮ ਹੋਇਆ ਤੇ ਮਰਨ ਵੀ ਹੋਏਗਾ। ਤੇ ਚੱਲ ਰਹੀਆਂ ਮੋਮਬੱਤੀਆਂ ਵਧੀਆ ਲੱਗਦੀਆਂ ਨੇ ਤੇ ਆਪਾਂ ਫੂਕ ਮਾਰ ਕੇ ਬੁਝਾ ਦਿੱਤੀਆਂ। ਤੇ ਪਿਆਰਿਓ, ਫੂਕ ਮਾਰ ਕੇ ਬੁਝਾਉਣ ਵਾਲਾ ਵੀ ਉਹੀ ਹੈ ਜਿਹਦਾ ਜਨਮ ਦਿਨ ਹੈ। ਤੇ ਪਿਆਰਿਓ, ਪਰ ਇੱਕ ਗੱਲ ਉਹ ਯਾਦ ਰੱਖੇ ਕਿ ਜੇ ਜਲਾਈਆਂ ਸੀ ਤਾਂ ਬੁਝਾਈਆਂ ਵੀ ਨੇ, ਪਰ ਯਾਦ ਰੱਖੀਂ ਪਿਆਰਿਆ, ਤੇਰੇ ਜੀਵਨ ਦੇ ਜਿੰਨੇ ਪਿੱਛੇ ਸਾਲ ਲੰਘੇ ਨੇ ਉਹ ਤਾਂ ਵਿਅਰਥ, ਉਹ ਤਾਂ ਬੁਝੀਆਂ ਹੋਈਆਂ ਮੋਮਬੱਤੀਆਂ ਵਰਗੇ ਨੇ। ਤੇ ਯਾਦ ਰੱਖੀਂ ਜਿਹੜਾ ਤੇਰਾ ਜੀਵਨ ਹੈ ਇਹ ਚੱਲਦੀਆਂ ਮੋਮਬੱਤੀਆਂ ਵਰਗਾ ਹੈ। ਹੁਣ ਘਰੇ ਕੋਈ ਮਸ਼ੀਨਰੀ ਹੈ, ਜੇਕਰ ਉਹ ਵਧੀਆ ਚੱਲਦੀ ਹੈ ਤੇ ਆਪਾਂ ਨੂੰ ਪਿਆਰ ਆਏਗਾ, ਤੇ ਜੇਕਰ ਉਹ ਚੱਲਦੀ ਨਹੀਂ, ਹੈਰਾਨ ਕਰਦੀ ਹੈ, ਆਪਾਂ ਕੋਨੇ 'ਚ ਲਾ ਕੇ ਉਹਨੂੰ ਖੜ੍ਹੀ ਕਰ ਦਿਆਂਗੇ, ਖੜ੍ਹੀ ਖੜ੍ਹੀ ਕਬਾੜ ਹੋ ਜਾਏਗੀ ਜਾਂ ਫਿਰ ਕਬਾੜੀਏ ਨੂੰ ਚੁਕਾ ਦਾਂਗੇ। ਭਾਵ ਕਹਿਣ ਤੋਂ ਵੀ ਜਿਹੜੀ ਚੀਜ਼ ਚੱਲ ਰਹੀ ਹੈ ਅੱਜ ਦੇ ਸਮੇਂ 'ਚ ਸਾਡਾ ਸਾਥ ਦੇ ਰਹੀ ਹੈ, ਅਸੀਂ ਉਹਦਾ ਜਿਹੜਾ ਹੈ ਸ਼ੁਕਰਾਨਾ ਕਰਾਂਗੇ, ਧੰਨਵਾਦ ਕਰਾਂਗੇ। ਜਿਹੜੀ ਚੀਜ਼ ਸਾਨੂੰ ਹੈਰਾਨਗੀ ਕਰਾ ਰਹੀ ਹੈ ਅਸੀਂ ਉਹਨੂੰ ਕਦੇ ਪ੍ਰਵਾਨ ਨਹੀਂ ਕਰਾਂਗੇ। ਜਿਹੜਾ ਪਿੱਛੇ ਸਮਾਂ ਲੰਘ ਗਿਆ ਉਹ ਤਾਂ ਪਤਾ ਨਹੀਂ ਕਿਵੇਂ ਲੰਘਿਆ ਕਿਵੇਂ ਨਹੀਂ ਗੁਜ਼ਰਿਆ ਕਿਸੇ ਦਾ, ਪਰ ਸਾਧ ਸੰਗਤ ਜਿਹੜਾ ਹੁਣ ਦਾ ਸਮਾਂ ਹੈ ਇਹਨੂੰ ਸਫਲ ਬਣਾਈਏ, ਸਫਲ ਕਰੀਏ ਇਹਨੂੰ। ਹੁਣ ਸਫਲ ਕਿਵੇਂ ਕਰਾਂਗੇ? ਸਵਾਲ ਇਹ ਵੀ ਹੈ ਨਾ, ਕਿਵੇਂ ਸਫਲ ਕਰੀਏ? ਗੁਰੂ ਕੋਲੇ ਆਓ, ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਆਓ, ਗੁਰਬਾਣੀ ਨੂੰ ਪੜ੍ਹੋ, ਵਿਚਾਰੋ, ਪਾਠ ਕਰੋ, ਆਪਣੇ ਜਨਮ ਦਿਨ ਤੇ ਗੁਰੂ ਘਰ ਆਓ। ਹਰ ਰੋਜ਼ ਆਓ ਵੈਸੇ, ਪਰ ਜਿਸ ਦਿਨ ਜਨਮ ਦਿਨ ਹੈ ਆ ਕੇ ਅਰਦਾਸ ਕਰੋ, ਪਾਤਸ਼ਾਹ ਜਿੰਨਾ ਸਮਾਂ ਸੀ ਉਹ ਤੇਰੇ ਤੋਂ ਬਗੈਰ ਗੁਜ਼ਰਿਆ, ਤੇਰੇ ਸਿਮਰਨ ਤੋਂ, ਤੇਰੀ ਯਾਦ ਤੋਂ ਬਗੈਰ ਗੁਜ਼ਰਿਆ। ਪਾਤਸ਼ਾਹ ਜੀ ਕਿਰਪਾ ਕਰਿਓ, ਇਹ ਜਿਹੜਾ ਜੀਵਨ ਹੈ ਨਾ, ਹੁਣ ਜਿੰਨਾ ਮੈਂ ਜੀਵਨ ਜਿਉਣਾ ਇਹ ਤੁਹਾਨੂੰ ਪਤਾ ਹੈ, ਜਿੰਨੀਆਂ ਘੜੀਆਂ ਜਿਉਣੀਆਂ ਨੇ ਤੁਹਾਨੂੰ ਪਤਾ ਹੈ। ਸਤਿਗੁਰੂ ਇਹਨੂੰ ਲੇਖੇ ਲਾ ਲਿਓ ਪਾਤਸ਼ਾਹ, ਇਹ ਤੁਹਾਡੇ ਨਾਲ ਨਿਭ ਜਾਏ। ਸਤਿਗੁਰੂ ਇਹ ਤੁਹਾਡੇ ਨਾਲ ਨਿਭ ਜਾਏ, ਬਸ ਇੰਨੀ ਕੁ ਕਿਰਪਾ ਰੱਖਿਓ ਸਤਿਗੁਰੂ, ਇੰਨੀ ਕੁ ਮਿਹਰ ਰੱਖਿਓ। ਮੈਨੂੰ ਹੋਰ ਕੀ ਚਾਹੀਦਾ? ਮੈਨੂੰ ਕੁਝ ਨਹੀਂ ਚਾਹੀਦਾ ਪਾਤਸ਼ਾਹ, ਮੈਨੂੰ ਕੁਝ ਨਹੀਂ ਚਾਹੀਦਾ ਪਾਤਸ਼ਾਹ ਜੀ, ਮੇਰੇ ਤੇ ਕਿਰਪਾ ਕਰੋ। ਕਦੇ ਕੋਈ ਵੇਖਿਆ ਕੋਈ ਆਪਣੇ ਜਨਮ ਦਿਨ ਵਾਲੇ ਦਿਨ ਗੁਰੂ ਘਰ ਆ ਰਿਹਾ ਹੋਵੇ? ਮੈਂ ਤੇ ਸਿਰਫ ਹੱਥਾਂ ਤੇ ਉਂਗਲਾਂ ਤੇ ਗਿਣਨ ਮਾਤਰ ਜਿਹੜੇ ਕੁਝ ਇਹੋ ਜਿਹੇ ਬੰਦੇ ਹੋਣਗੇ, ਕੋਈ ਇਹੋ ਜਿਹੀਆਂ ਭੈਣਾਂ ਮਾਤਾਵਾਂ ਹੋਣਗੀਆਂ, ਪਰ ਬਹੁਤੇ ਉਹ ਨੇ ਜਿਹੜੇ ਕੇਕ ਲਿਆ ਕੇ ਸੈਲੀਬ੍ਰੇਟ ਕਰਦੇ ਨੇ। ਪਰ ਯਾਦ ਰੱਖਿਓ, ਉਹ ਇਹ ਗੱਲ ਭੁੱਲ ਗਏ ਵੀ ਜਿੰਨੇ ਸਾਲ ਗਏ ਉਹ ਤਾਂ ਵਿਅਰਥ ਗਏ। ਹੁਣ ਖੁਸ਼ੀ ਮਨਾ ਰਿਹਾ ਮੈਂ ਇੰਨੇ ਸਾਲਾਂ ਦਾ ਹੋ ਗਿਆ, ਕਦੇ ਚਿੰਤਨ ਕਰ ਭਲਿਆ ਕਿ ਇੰਨੇ ਸਾਲ ਤਾਂ ਜਿਹੜੇ ਲੰਘੇ ਲੰਘੇ, ਤੂੰ ਖੱਟਿਆ ਕੀ, ਕਮਾਇਆ ਕੀ, ਹੁਣ ਜਿਹੜਾ ਅੱਗੇ ਸਮਾਂ ਆਉਂਦਾ ਕੀ ਪਤਾ ਤੂੰ ਜਿਉਂਦਾ ਰਹਿਣਾ ਵੀ ਕਿ ਨਹੀਂ ਰਹਿਣਾ। ਗੱਲਾਂ ਸੱਚੀਆਂ ਨੇ ਜੀ, ਕਈ ਹੁਣ ਗੁੱਸਾ ਕਰ ਜਾਂਦੇ ਆ, ਭਾਈ ਸਾਹਿਬ ਜੀ ਇੱਦਾਂ ਨਾ ਕਿਹਾ ਕਰੋ। ਮੈਂ ਕਿਹਾ ਵੀ ਮਰਨਾ ਤੇ ਸੱਚ ਹੈ, ਜਿਉਣਾ ਝੂਠ ਹੈ, ਤੇ ਗੁਰੂ ਨਾਨਕ ਸਾਹਿਬ ਪਹਿਲਾਂ ਹੀ ਕਹਿ ਗਏ। ਸਾਨੂੰ ਵੀ ਪਤਾ ਵੀ ਮਰ ਜਾਣਾ ਸਾਰਿਆਂ ਨੇ। ਨਾ ਨਾ ਜੀ, ਇਹ ਅਪਸ਼ਗਨੀਆਂ ਗੱਲਾਂ ਨਾ ਕਰਿਆ ਕਰੋ। ਮੈਂ ਕਹਿੰਦਾ ਵੀ ਜੇ ਇਹ ਅਪਸ਼ਗਨੀਆਂ ਗੱਲਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਫਿਰ ਮਰਨ ਦਾ ਤੁਸੀਂ ਕਿਵੇਂ ਜ਼ਿਕਰ ਮਿਟਾਓਗੇ? ਸੱਚੇ ਪਾਤਸ਼ਾਹ ਤੇ ਰੋਜ਼ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ ਕਿ ਮਰਨਾ ਜੀਵਨ ਜਿਹੜਾ ਹੈ ਉਹ ਗੁਰੂ ਦੇ ਹੱਥ ਦੇ ਵਿੱਚ ਹੈ, ਤੇ ਯਾਦ ਰੱਖੀਂ ਪਿਆਰਿਆ, ਜਿਉਣਾ ਹੈ ਜਿੰਨੀ ਦੇਰ ਜਿਉਣਾ ਗੁਰੂ ਤੇ ਭਰੋਸਾ ਕਰਕੇ, ਸਤਿਗੁਰ ਸੱਚੇ ਪਾਤਸ਼ਾਹ ਤੇ ਭਰੋਸਾ ਕਰਕੇ ਜੀਵੀਂ ਤੇ ਕਿਸੇ ਦੀ ਆਸ ਨਾ ਤੱਕੀਂ। ਇਸ ਗੱਲ ਨੂੰ ਕਿਵੇਂ ਝੁਠਲਾਓਗੇ ਜੀ? ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਜਨਮ ਮਰਨ ਦੂਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਕੌਣ ਨਹੀਂ ਹੁੰਦੇ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੇ ਗੁਰੂ ਨੂੰ ਸਮਰਪਿਤ ਹੋ ਜਾਂਦੇ ਨੇ? ਪਿਆਰਿਓ, ਇਹਨਾਂ ਚੀਜ਼ਾਂ ਦਾ ਜ਼ਿਕਰ ਕਿਵੇਂ ਅਸੀਂ ਕੱਢਾਂਗੇ? ਗੁਰਮੁਖ ਪਿਆਰਿਓ, ਅਸੀਂ ਆਪਣੇ ਜਨਮ ਦਿਨ ਮਨਾਈਏ, ਗੁਰੂ ਘਰ ਆ ਕੇ ਮਨਾਈਏ, ਪਾਤਸ਼ਾਹ ਅੱਗੇ ਅਰਦਾਸ ਕਰਕੇ, ਸਤਿਗੁਰੂ ਤੁਸੀਂ ਜਿੰਨਾ ਸਮਾਂ ਮੇਰਾ ਲੰਘਾਇਆ ਬਹੁਤ ਵਧੀਆ, ਪਰ ਮੈਂ ਤੁਹਾਡੇ ਸਿਮਰਨ ਦੇ ਵਿੱਚ ਜੁੜਿਆ, ਪਤਾ ਨਹੀਂ ਨਹੀਂ ਜੁੜਿਆ। ਸਤਿਗੁਰੂ ਜਿਹੜਾ ਸਮਾਂ ਲੰਘਿਆ ਮੇਰੇ ਖਿਆਲ ਚੋਂ ਬੇਅਰਥ ਰਿਹਾ। ਹੁਣ ਜਿੰਨਾ ਵੀ ਸਮਾਂ ਹੈ ਸਤਿਗੁਰੂ ਉਹਨੂੰ ਆਪਣੇ ਚਰਨਾਂ ਵਿੱਚ ਲਾ ਕੇ ਲੇਖੇ ਲਾ ਲਿਓ। ਸਤਿਗੁਰੂ ਜੀ ਮੈਂ ਤੁਹਾਡੀ ਬਾਣੀ ਦਾ ਸਿਮਰਨ ਕਰਾਂ, ਗੁਰੂ ਘਰ ਆਵਾਂ, ਸਤਿਗੁਰੂ ਮੇਰਾ ਕਿਸੇ ਨਾਲ ਵੈਰ ਨਾ ਹੋਵੇ, ਈਰਖਾ ਦਵੈਸ਼ ਮਨ ਦੇ ਵਿੱਚੋਂ ਕੱਢ ਦਿਓ। ਸਤਿਗੁਰੂ ਮੈਂ ਨਿਰੋਲ ਗੁਰਸਿੱਖ ਬਣ ਕੇ ਜੀਵਾਂ, ਸਤਿਗੁਰੂ ਤੁਹਾਡੇ ਉਪਦੇਸ਼ ਦੇ ਮੁਤਾਬਕ ਜੀਵਾਂ, ਇਹੋ ਜਿਹਾ ਮੇਰਾ ਜੀਵਨ ਬਣ ਜਾਏ, ਮੈਂ ਲੋਕਾਂ ਨਾਲ ਠੱਗੀਆਂ ਠੋਰੀਆਂ ਨਾ ਕਰਾਂ। ਸਤਿਗੁਰੂ ਹਰ ਇੱਕ ਨੂੰ ਖੁਸ਼ੀਆਂ ਵੰਡਾਂ ਤੇ ਮੈਂ ਕਿਸੇ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਤੇ ਹੋਵਾਂ, ਕਿਸੇ ਦੇ ਦੁੱਖਾਂ ਦੇ ਵਿੱਚ ਮੇਰਾ ਕੋਈ ਰੋਲ ਨਾ ਹੋਵੇ। ਸਤਿਗੁਰੂ ਇਹੋ ਜਿਹੀ ਕਿਰਪਾ ਮੇਰੇ ਤੇ ਕਰਿਓ, ਇਹੋ ਜਿਹੇ ਬਣੀਏ ਪਿਆਰਿਓ। ਸਤਿਗੁਰੂ ਦੀਆਂ ਅਪਾਰ ਕਿਰਪਾ ਰਹਿਮਤ ਬਖਸ਼ਿਸ਼ਾਂ ਸਾਡੇ ਤੇ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।